ਨੇ ਲੈਂਦਾ ਹੈ ਹੜ ਤੇ ਮੈਂ ਪਹਾੜ ਸੁਖੂ ਤੋਂ ਧਾਰੇ ਲੈ ਕੇ ਆਇਆ ਉੱਥੋਂ ਪਹਾੜਾਂ ਦੇ ਪਹਾੜਾ ਗਈ ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ ਉੱਥੇ ਤਾਂ ਥੋੜੀ ਸਰਕਾਰਾ ਉੱਥੇ ਰੋਕ ਲੈਂਦੇ ਉੱਥੇ ਡੀਸਿਲਟ ਨਹੀਂ ਕੀਤੀ ਡੀਸਿਲਕ ਦਾ ਕਾਨੂੰਨ ਕਿਹਨੇ ਬਣਵਾਇਆ ਜੀ ਕਾਂਗਰਸ ਨੇ ਇਹ ਕਹਿ ਕੇ ਰਣਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉ ਤੋਂ ਬਾਅਦ ਫਿਰ ਪਾਣੀ ਛੱਡਾਂਗੇ ਇਹ ਕਾਂਗਰਸ ਨੇ ਲਿਖਿਆ ਹੋਇਆ ਹੈ ਕਾਂਗਰਸ ਦੀ ਸਰਕਾਰ ਬਾਰੇ ਇਹ 3 ਸਾਲਾਂ ਚ ਹੀ ਹੋ ਗਿਆ ਸਾਰਾ ਕੁਝ ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ ਹਰ ਗੱਲ ਤੇ ਹਰ ਗੱਲ ਤੇ ਨਾਰਾਜ਼ਨਤੀਆਂ ਕਰੋ ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਆ ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ ਜਿਹੜੀ ਕਹਿੰਦੇ ਸੀ ਗੱਲ ਕਰਦੇ ਸੀ ਨਾ ਮੀਹਾ ਦੇ ਅੰਦਾਜ਼ੇ ਆਈਐਮਡੀ ਮੀਹਾ ਦੇ ਅੰਦਾਜ਼ੇ ਲਾਉਂਦੀ ਆ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਦਾ ਨਿਪੰਧ ਕਰਦਾ ਆ ਆਈਐਮਡੀ ਨੇ ਕੀ ਕਿਹਾ ਪ੍ਰਗਟਜੀ ਨੇ ਕਿਹਾ 17 8 2025 ਨੂੰ 9 ਮਿਲੀਮੀਟਰ بارش ਦੀ ਭਵਿੱਖਬਾਣੀ ਕੀਤੀ ਗਈ ਅਸਲ 'ਚ بارش ਕਿੰਨੀ ਹੋਈ 185.5 1961% ਜ਼ਿਆਦਾ 1961% ਦਾ ਮਾਰਜਨ 18 ਤਰੀਕ ਨੂੰ 15 ਦੀ ਕੀਤੀ ਗਈ 4.5 -70 19 ਤਰੀਕ ਨੂੰ 9 ਦੀ ਕੀਤੀ ਗਈ 15 69% ਜ਼ਿਆਦਾ 20 ਤਰੀਕ ਨੂੰ 74 ਦੀ ਕੀਤੀ ਗਈ 4 ਪਈ -43 ਇਹ ਵੀ ਗਲਤ ਹੋ ਰਿਹਾ ਮਤਲਬ ਜੇ -43 ਉਹ ਵੀ ਗਲਤ ਹੈ 21 ਤਰੀਕ ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਪਿਆ 22 ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਪਿਆ 23 ਤਰੀਕ ਨੂੰ 8 mm ਦੀ ਭਵਿੱਖਬਾਣੀ ਕੀਤੀ ਗਈ 39.5 394% ਜ਼ਿਆਦਾ 24 ਤਰੀਕ ਨੂੰ 21 ਦੀ ਕੀਤੀ ਗਈ 163 676% ਜ਼ਿਆਦਾ 25 ਤਰੀਕ ਨੂੰ 18 ਦੀ 18 mm ਦੀ ਭਵਿੱਖਬਾਣੀ 163 ਮਿਲੀਮੀਟਰ ਮੀ ਪਿਆ 676 ਕਿਲੋਮੀਟਰ ਜ਼ਿਆਦਾ 676% 25 ਨੂੰ 18 ਦੀ 147 ਹੋਇਆ 717 26 ਨੂੰ 13 ਦੀ 90 ਪਿਆ 596% ਜ਼ਿਆਦਾ 27 ਨੂੰ 5 ਦੀ ਕੀਤੀ ਗਈ 57 ਮਿਲੀਮੀਟਰ ਪਿਆ 1040% ਜ਼ਿਆਦਾ ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ ਇਹ ਮਿਲ ਦੇ ਉਥੇ ਲਾ ਰਖਿਓ ਨੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ ਉਹ ਉਹ ਆ ਜਾ ਉਹ ਪੜੇ ਹੋਣਗੇ ਕੋਠੇ ਤੇ ਚੜ ਕੇ ਦੱਸ ਦੂ ਨੇ ਹਾਂ ਮੀ ਪਊ ਨਹੀਂ ਪਊ ਕਾ ਲਿਖ ਦੋ ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ ਪੰਜ ਪੰਜ ਮਿੰਟਾਂ ਦੀ ਭਵਿਕ ਬਾਣੀਆਂ ਤਾਂ ਇਹਦੇ ਨਾਲ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ ਉਹ ਜ਼ਿਆਦਾ ਵਧੀਆ ਦੱਸ ਦਿੰਦਾ ਇਹ ਉਥੇ ਬਾਬੂ ਉਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ ਹੋਂਦ ਮਾਨ ਨਹੀਂ ਲੈਂਦਾ ਇਹ ਹੜ ਤੇ ਮੈਂ ਪਹਾੜ ਸੁਖੂ ਤੋਂ ਧਾਰੇ ਲੈ ਕੇ ਆਇਆ ਉਥੋਂ ਪਹਾੜਾਂ ਦੇ ਪਹਾੜਾਂ ਆ ਗਏ ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ ਉੱਥੇ ਦਾ ਥੋੜੀ ਸਰਕਾਰਾ ਉੱਥੇ ਰੋਕ ਲੈਂਦੇ ਉੱਥੇ ਡੀਸਿਲਕ ਨਹੀਂ ਕੀਤੀ ਡੀਸਿਲਕ ਦਾ ਕਾਨੂੰਨ ਕਿਹਨੇ ਬਣਵਾਇਆ ਜੀ ਕਾਂਗਰਸ ਨੇ ਇਹ ਕਹਿ ਕੇ ਰੰਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ ਇਹ ਕਾਂਗਰਸ ਨੇ ਲਿਖਿਆ ਹੋਇਆ ਹੈ ਕਾਂਗਰਸ ਦੀ ਸਰਕਾਰ ਬਣੀ ਇਹ 3 ਸਾਲਾਂ ਚ ਹੀ ਹੋ ਗਿਆ ਸਾਰਾ ਕੁਝ ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ ਹਰ ਗੱਲ ਤੇ ਹਰ ਗੱਲ ਤੇ ਨਾਰਾਜਨਕੀਆਂ ਕਰੋ ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਆ ਆਪਈਆਂ ਨੇ ਮੇਰੇ ਕੋਲੇ ਫਲੋ ਦੀਆਂ ਜਿਹੜੀ ਕਹਿੰਦੇ ਸੀ ਗੱਲ ਕਰਦੇ ਸੀ ਨਾ ਮੀਹਾ ਦੇ ਅੰਦਾਜ਼ੇ ਆਈਐਮਡੀ ਮੀਹਾ ਦੇ ਅੰਦਾਜ਼ੇ ਲਾਉਂਦੀ ਆ ਕਿ ਉਹਦੇ ਮੁਤਾਬਕ ਸਾਰਾ ਬੇਸ਼ੋਸਤਾਂ ਦਾ ਪ੍ਰਬੰਧ ਕਰਦਾ ਆ ਆਈਐਮਡੀ ਨੇ ਕੀ ਕਿਹਾ ਪ੍ਰਗਟਜੀ ਨੇ ਕਿਹਾ 17 8 2025 ਨੂੰ 9 ਮਿਲੀਮੀਟਰ بارش ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ بارش ਕਿੰਨੀ ਹੋਈ? 185.5 1961% ਜ਼ਿਆਦਾ। 1961% ਦਾ ਮਾਰਜਨ। 18 ਤਰੀਕ ਨੂੰ 15 ਦੀ ਕੀਤੀ ਗਈ 4.5 -70। 19 ਤਰੀਕ ਨੂੰ 9 ਦੀ ਕੀਤੀ ਗਈ 15 69% ਜ਼ਿਆਦਾ। 20 ਤਰੀਕ ਨੂੰ 74 ਦੀ ਕੀਤੀ ਗਈ 4 ਪਈ -43 ਇਹ ਵੀ ਗਲਤ ਹੋ ਰਿਹਾ ਮਤਲਬ ਜੇ -43 ਉਹ ਵੀ ਗਲਤ ਹੈ 21 ਤਰੀਕ ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਪਿਆ 22 ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਪਿਆ 23 ਤਰੀਕ ਨੂੰ 8 ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ 39.5 394% ਜ਼ਿਆਦਾ 24 ਤਰੀਕ ਨੂੰ 21 ਦੀ ਕੀਤੀ ਗਈ 163 676% ਜ਼ਿਆਦਾ 25 ਤਰੀਕ ਨੂੰ 18 ਦੀ 18 ਮਿਲੀਮੀਟਰ ਦੀ ਭਵਿੱਖਬਾਣੀ 166 ਬਿਲੀਮੀਟਰ ਮੀ ਪਿਆ 676 ਕਿਲੋਮੀਟਰ ਜ਼ਿਆਦਾ 676% 25 ਨੂੰ 18 ਦੀ 147 ਹੋਇਆ 717 26 ਨੂੰ 13 ਦੀ 90 ਪਿਆ 596% ਜ਼ਿਆਦਾ 27 ਨੂੰ 5 ਦੀ ਕੀਤੀ ਗਈ 57 ਮਿਲੀਮੀਟਰ ਪਿਆ 1040% ਜ਼ਿਆਦਾ ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ ਇਹ ਮਿਲ ਦੇ ਉਥੇ ਲਾਰ ਕੇ ਉਹਨੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ ਉਹ ਉਹ ਆ ਜਾ ਉਹ ਪੜੇ ਹੋਣਗੇ ਕੋਠੇ ਤੇ ਚੜ ਕੇ ਦੱਸ ਦੋ ਨੇ ਹਾਂ ਮੀ ਪਊ ਨਹੀਂ ਪਊ ਕਾ ਲਿਖ ਦੋ ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ ਪੰਜ ਪੰਜ ਮਿੰਟਾਂ ਦੀਆਂ ਭਵਿੱਖ ਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ ਉਹ ਜ਼ਿਆਦਾ ਵਧੀਆ ਦੱਸ ਦਿੰਦਾ ਇਹ ਉਥੇ ਬਾਬੂ ਉਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ ਭੌਂਤਮਾਨ ਨੇ ਲੈਂਦਾ ਇਹ ਹੜ ਤੇ ਮੈਂ ਪਹਾੜ ਸੁਖੂ ਤੋਂ ਧਾਰੇ ਲੈ ਕੇ ਆਇਆ ਉਥੋਂ ਪਹਾੜਾਂ ਦੇ ਪਹਾੜਾਂ ਆ ਗਏ ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ ਉੱਥੇ ਤਾਂ ਥੋੜੀ ਸਰਕਾਰਾ ਉੱਥੇ ਰੋਕ ਲੈਂਦੇ ਉੱਥੇ ਡੀਸਿਲਟ ਨਹੀਂ ਕੀਤੀ ਡੀਸਿਲਕ ਦਾ ਕਾਨੂੰਨ ਕਿਹਨੇ ਬਣਵਾਇਆ ਜੀ ਕਾਂਗਰਸ ਨੇ ਇਹ ਕਹਿ ਕੇ ਰੰਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ ਇਹ ਕਾਂਗਰਸ ਨੇ ਲਿਖਿਆ ਹੋਇਆ ਹੈ ਕਾਂਗਰਸ ਦੀ ਸਰਕਾਰ ਬਣੀ ਇਹ 3 ਸਾਲਾਂ ਚ ਹੀ ਹੋ ਗਿਆ ਸਾਰਾ ਕੁਝ ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ ਹਰ ਗੱਲ ਤੇ ਹਰ ਗੱਲ ਤੇ ਨਾਰਾਜਨਤੀਆ ਕਰੋ ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਆ ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ ਜਿਹੜੀ ਕਹਿੰਦੇ ਸੀ ਗੱਲ ਕਰਦੇ ਸੀ ਨਾ ਮੀਹਾ ਦੇ ਅੰਦਾਜ਼ੇ ਆਈਐਮਡੀ ਮੀਹਾ ਦੇ ਅੰਦਾਜ਼ੇ ਲਾਉਂਦੀ ਆ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਦਾ ਨਿਪੰਧ ਕਰਦਾ ਆ ਆਈਐਮਡੀ ਨੇ ਕੀ ਕਿਹਾ ਪ੍ਰਗਟਜੀ ਨੇ ਕਿਹਾ 17 8 2025 ਨੂੰ 9 ਮਿਲੀਮੀਟਰ بارش ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ بارش ਕਿੰਨੀ ਹੋਈ 185.5 1968% ਜ਼ਿਆਦਾ। 1968% ਦਾ ਮਾਰਜਨ। 18 ਤਰੀਕ ਨੂੰ 15 ਦੀ ਕੀਤੀ ਗਈ 4.5 -70 19 ਤਰੀਕ ਨੂੰ 9 ਦੀ ਕੀਤੀ ਗਈ 15 69% ਜ਼ਿਆਦਾ। 20 ਤਰੀਕ ਨੂੰ 74 ਦੀ ਕੀਤੀ ਗਈ 4 ਪਈ -43 ਇਹ ਵੀ ਗਲਤ ਹੋ ਰਿਹਾ ਮਤਲਬ ਜੇ -43 ਉਹ ਵੀ ਗਲਤ ਹੈ 21 ਤਰੀਕ ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਪਿਆ 22 ਨੂੰ 5 ਦੀ ਕੀਤੀ ਗਈ ਕੋਈ ਨਹੀਂ ਨਿਪਿਆ 23 ਤਰੀਕ ਨੂੰ 8 ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ 39.5 394% ਜ਼ਿਆਦਾ 24 ਤਰੀਕ ਨੂੰ 21 ਦੀ ਕੀਤੀ ਗਈ 163 676% ਜ਼ਿਆਦਾ 25 ਤਰੀਕ ਨੂੰ 18 ਦੀ 18 ਮਿਲੀਮੀਟਰ ਦੀ ਭਵਿੱਖਬਾਣੀ 260 ਮਿਲੀਮੀਟਰ ਮੀ ਪਿਆ 676 ਕਿਲੋਮੀਟਰ ਜਿਆਦਾ 676% 25 ਨੂੰ 18 ਦੀ 147 ਹੋਇਆ 717 26 ਨੂੰ 13 ਦੀ 90 ਪਿਆ 596% ਜਿਆਦਾ 27 ਨੂੰ 5 ਦੀ ਕੀਤੀ ਗਈ 57 ਮਿਲੀਮੀਟਰ ਪਿਆ 1040% ਜਿਆਦਾ ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਤੇ ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ ਇਹ ਮਿਲ ਦੇ ਉਥੇ ਲਾ ਰਖਿਓ ਨੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ ਉਹ ਉਹ ਆ ਜਾ ਉਹ ਪੜੇ ਹੋਣਗੇ ਕੋਠੇ ਤੇ ਚੜ ਕੇ ਦੱਸ ਦਿਓ ਨੇ ਹਾਂ ਮੀ ਪਊ ਨਹੀਂ ਪਊ ਕਾਹ ਲਿਖ ਦੋ ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ ਪੰਜ ਪੰਜ ਮਿੰਟਾਂ ਦੀ ਭਵਿੱਖ ਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ ਉਹ ਜ਼ਿਆਦਾ ਵਧੀਆ ਦੱਸ ਦਿੰਦਾ ਇਹ ਉਥੇ ਬਾਬੂ ਉਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ